ਤੇ ਕੁਝ ਲੋਕ ਇਹ ਤੋਂ ਐਂਟੀ ਸੀ, ਜਿਹੜੇ ਇਹਨੂੰ ਹਰ ਟਾਈਮ ਪਰੇਸ਼ਾਨ ਕਰਦੇ ਸੀ, ਤੇ ਆਖਰ ਨੂੰ ਉਹ ਇਸ ਅਤਿਆਚਾਰ ਦੀ ਭੇਟ ਚੜ੍ਹ ਗਿਆ ਤੇ ਉਸ ਨੇ ਮਜਬੂਰ ਹੋ ਕੇ ਸੁਸਾਈਡ ਕੀਤਾ। ਆਪਣੇ ਸੁਸਾਈਡ ਦੇ ਨੋਟ ਦੇ ਵਿੱਚ ਉਹ ਡੀਜੀਪੀ ਸਮੇਤ ਉਹਨਾਂ ਸਾਰੇ ਲੋਕਾਂ ਦੇ ਨਾਮ ਲਿਖ ਕੇ ਗਿਆ ਜਿਹੜੇ ਉਹਦੀ ਮੌਤ ਦੇ ਲਈ ਜ਼ਿੰਮੇਵਾਰ ਹੈ। ਕੋਈ ਵੀ ਸੁਸਾਈਡ ਨੋਟ ਆਉਂਦਾ ਹੈ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ, ਉਹਦੇ ਤੇ ਪਰਚਾ ਹੁੰਦਾ ਹੈ ਤੇ ਜੋ ਜੋ ਨਾਮ ਉਹਦੇ ਵਿੱਚ ਲਿਖੇ ਹੁੰਦੇ, ਫਸਟ ਇਨਫੋਰਮੇਸ਼ਨ ਰਿਪੋਰਟ 'ਚੋਂ ਨਾਮ ਆਉਂਦੇ ਆ। ਲੇਕਿਨ BJP ruled Haryana state ਹੋਣ ਕਰਕੇ, ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਹੈ BJP ਦੇ ਅਧਿਕਾਰ ਅੰਦਰ ਹੋਣ ਕਰਕੇ ਉਹਦੇ ਉਹ ਨਾਮ FIR 'ਚ ਨਹੀਂ ਲਿਖੇ ਗਏ ਜਿਹੜੇ ਬੰਦਿਆਂ ਨੇ ਜ਼ਿੰਮੇਵਾਰ ਸੀ ਉਹਦੇ ਸੁਸਾਈਡ ਨੋਟ ਦੇ ਮੁਤਾਬਕ। ਤੇ ਅੱਜ 6 ਦਿਨ ਹੋ ਗਏ ਹੈ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਡੀਜੀਪੀ ਤੇ ਜਾਂ ਉਹਨਾਂ ਸਾਰੇ ਲੋਕਾਂ ਤੇ। ਪਰਿਵਾਰ ਨੂੰ ਇੱਥੇ ਤੱਕ ਕਿ ਉਸ ਦੀ ਲਾਸ਼ ਦਾ ਮੂੰਹ ਦੇਖਣ ਤੱਕ ਨਸੀਬ ਨਹੀਂ ਹੋਇਆ ਅੱਜ ਤੱਕ। ਹਰ ਰੋਜ਼ ਲਾਸ਼ ਦਾ ਨਿਰਾਦਰ ਕੀਤਾ ਜਾਂਦਾ ਹੈ। ਕਦੇ 16 ਸੈਕਟਰ ਚੋਂ ਪੀਜੀਆਈ ਲੈ ਜਾਂਦੇ, ਪੀਜੀਆਈ ਤੋਂ ਦੂਸਰੇ ਪਾਸੇ ਲਿਆਂਦੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ। ਬੱਚਿਆਂ ਨੂੰ ਪਰ ਉਸਦੇ ਪਿਤਾ ਦੀ ਲਾਸ਼ ਤੱਕ ਜਾਣ ਨਹੀਂ ਦਿੱਤਾ ਗਿਆ। ਹਰਿਆਣਾ ਪੁਲਿਸ, ਹਰਿਆਣਾ ਦੇ BJP ਦੇ ਲੀਡਰ ਹਰ ਰੋਜ਼ ਪਰਿਵਾਰ ਨੂੰ ਆ ਕੇ ਦਬਾਉਂਦੇ ਆ ਕਿ ਉਹ ਆਪਣੇ ਹੱਕਾਂ ਲਈ ਨਾ ਲੜਨ। ਉਸ ਦੀ ADGP ਦੀ ਘਰਵਾਲੀ, ਬਾਈ ਪੂਰਨ ਦੀ ਘਰਵਾਲੀ ਵੀ IAS ਹੈ ਤੇ ਪੰਜਾਬ ਦੀ ਦਲਿਤ ਪਰਿਵਾਰ ਦੀ ਜੰਮਪਲ ਹੈ। ਕੋਟ ਫਤਿਹ ਦਾ ਪਿੰਡ ਹੈ। ਉਹਦਾ ਭਾਈ ਆਮ ਆਦਮੀ ਪਾਰਟੀ ਚੋਂ MLA ਹੈ। ਉਹਦਾ ਘਰ ਵਾਲਾ ADGP ਸੀ, ਆਪ IAS ਹੈ ਹਰਿਆਣੇ 'ਚ, ਫੇਰ ਵੀ ਇੱਕ ਦਲਿਤ ਹੋਣ ਕਰਕੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਇੱਕ ਪਿਛੜੇ ਵਰਗ ਦੀ ਹੋਣ ਕਰਕੇ, ਇਸ ਕਰਕੇ ਕਿ ਉਹ ਗਰੀਬ ਲੋਕਾਂ ਦੀ ਰਹਿਨੁਮਾਈ ਕਰਦਾ ਸੀ, ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਕੋਈ ਇੱਕ ਘਟਨਾ ਨਹੀਂ ਹੈ। ਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਹਰੀਓਮ ਵਾਲਮੀਕੀ ਨੌਜਵਾਨ, ਉਸ ਨੂੰ ਰਾਏਬਰੇਲੀ ਏਰੀਏ ਦੇ ਵਿੱਚ ਰਾਤ ਨੂੰ ਘੇਰ ਕੇ ਮੌਬ ਨੇ ਮਾਰਿਆ ਹੈ।
ਇੱਥੇ ਹੀ ਬਸ ਨਹੀਂ ਹੈ, ਚੀਫ ਜਸਟਿਸ ਆਫ ਇੰਡੀਆ ਸਭ ਤੋਂ ਸਰਵਿਸ ਪੋਸਟ ਹੈ, ਜਿਹੜੀ ਕਿ ਜੁਡੀਸ਼ੀਅਲ ਵਿੱਚ ਟੌਪ ਦੀ ਪੋਸਟ ਹੈ, ਉਹਦੇ ਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਹੋਈ ਹੈ ਤੇ ਉਹਦੇ ਨਾਅਰੇ ਮਾਰੇ ਗਏ ਆ ਉੱਥੇ। ਪੰਜਾਬ ਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬਾਰ-ਬਾਰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਫਿਲੌਰ ਦੇ ਵਿੱਚ ਕਿੰਨੀਆਂ ਹੀ ਘਟਨਾਵਾਂ ਹੋ ਗਈਆਂ ਕਿ ਬਾਰ-ਬਾਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਵਿੱਚ ਅੰਬੇਦਕਰ ਸਾਹਿਬ ਦੇ ਖਿਲਾਫ ਬੋਲਦੇ ਹੈ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਹ ਫੈਸ਼ਨ ਹੋ ਗਿਆ ਅੱਜ ਕੱਲ੍ਹ, क्या है ਅੰਬੇਦਕਰ, ਅੰਬੇਦਕਰ, ਅੰਬੇਦਕਰ करते ਹੋ। ਇਸ ਤਰ੍ਹਾਂ ਦੀ ਨੀਤੀ ਦੇ ਨਾਲ ਅੱਜ ਦੇਸ਼ ਦੀ ਸਰਕਾਰ ਚੱਲ ਰਹੀ ਹੈ। ਇਹ ਬਾਈ ਪੂਰਨ ਸਿੰਘ, ਇਹ ਮਸੀਹਾ ਸੀ ਦਲਿਤ ਵਰਗ ਦਾ, ਪਿਛੜੇ ਵਰਗ ਦਾ, ਇਹ ਕਿਸਾਨਾਂ ਦਾ ਮਸੀਹਾ ਸੀ ਤੇ ਅੱਜ ਉਸ ਦੀ ਲਾਸ਼ ਆਪਣੇ ਸੰਸਕਾਰ ਨੂੰ ਵੇਟ ਕਰ ਰਹੀ ਹੈ, ਲੇਕਿਨ ਉਹਨੂੰ ਸੰਸਕਾਰ ਨਹੀਂ ਹੋ ਰਿਹਾ ਕਿਉਂਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਨਾ ਫੜਿਆ ਗਿਆ, ਨਾ ਸਜ਼ਾ ਦਿੱਤੀ ਗਈ, ਨਾ FIR 'ਚ ਨਾਮਜ਼ਦ ਕੀਤਾ ਗਿਆ, ਜਿਹਦੇ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਰਿਜ਼ੈਂਟਮੈਂਟ ਹੈ। ਪੂਰੇ ਦੇਸ਼ ਦੀ ਮਿਨੋਰਟੀ, ਦਲਿਤ ਵਰਗ, ਪਿਛੜਾ ਵਰਗ, ਆਦੀਵਾਸੀ, ਹਰ ਗਰੀਬ ਪਰਿਵਾਰ ਅੱਜ ਚਿੰਤਤ ਹੈ ਆਪਣੇ ਫਿਊਚਰ ਦੇ ਲਈ ਇਸ ਸਰਕਾਰ ਦੇ ਵਿੱਚ। ਦਲਿਤ ਵਰਗ, ਪਿਛੜਾ ਵਰਗ, ਜਨਜਾਤੀਆਂ ਤੇ ਮਿਨੋਰਟੀਜ਼ ਦਾ ਰਹਿਣਾ ਮੁਹਾਲ ਹੋਇਆ ਹੋਇਆ ਇਸ ਦੇਸ਼ ਦੇ ਵਿੱਚ ਤੇ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ADGP Haryana ਦੀ ਮੌਤ ਲਈ ਬੰਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਤੁਰੰਤ ਫੜਿਆ ਜਾਵੇ। ਜਿਹੜਾ DGP ਹੈ ਉੱਥੇ ਦਾ, ਉਸ ਨੂੰ ਤੁਰੰਤ ਅਹੁਦੇ ਤੋਂ ਲਾਂਭੇ ਕੀਤਾ ਜਾਵੇ ਤੇ ਉਹਨੂੰ ਹੱਥਕੜੀ ਲਗਾ ਕੇ ਅੰਦਰ ਕੀਤਾ ਜਾਵੇ ਤੇ ਪਰਿਵਾਰ ਦੀ ਜੋ ਜੋ ਮੰਗ ਹੈ, ਪਰਿਵਾਰ ਦੀ ਮਦਦ ਕੀਤੀ ਜਾਵੇ। ਇਸ ਦੁੱਖ ਘੜੀ ਦੇ ਵਿੱਚ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਕਾਂਗਰਸ ਪਾਰਟੀ, ਪੂਰੇ ਦੇਸ਼ ਦੀ ਕਾਂਗਰਸ ਪਾਰਟੀ, ਸੋਨੀਆ ਗਾਂਧੀ ਜੀ ਨੇ ਵੀ ਚਿੱਠੀ ਲਿਖੀ ਹੈ, ਰਾਹੁਲ ਗਾਂਧੀ ਜੀ ਵੀ ਚਿੰਤਿਤ ਹੈ ਤੇ ਖੜਗੇ ਸਾਹਿਬ ਦਾ ਵੀ ਮੈਨੂੰ ਕੱਲ੍ਹ ਟੈਲੀਫੋਨ ਆ ਕੇ ਉਹਨਾਂ ਨੇ ਸਾਰੀ ਜਾਣਕਾਰੀ ਪਰਿਵਾਰ ਵਾਸਤੇ ਲਈ ਹੈ। ਇਸ ਕਰਕੇ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਖੜ੍ਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀਆਂ ਜਿਹੜੀਆਂ ਮੰਗਾਂ, ਉਹਨਾਂ ਨੂੰ ਜਿਹੜੀ ਉਹ ਇਨਸਾਫ ਮੰਗਦੇ ਆ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਪ੍ਰਧਾਨ ਜੀ।
ਦੋਸਤੋ, ਚੰਨੀ ਸਾਹਿਬ ਨੇ ਵਿਸਤਾਰਪੂਰਵਕ ਘਟਨਾਕ੍ਰਮ ਬਾਰੇ ਤੁਹਾਨੂੰ ਜਾਣੂ ਕਰਵਾਇਆ ਹੈ ਔਰ ਤਿੰਨ ਚਾਰ ਘਟਨਾਵਾਂ ਦਾ ਉਹਨਾਂ ਨੇ ਵਰਣਨ ਕੀਤਾ ਹੈ। ਉਦਾਹਰਨ ਦੇ ਤੌਰ ਤੇ ਜਿਹੜਾ ਰਾਏਬਰੇਲੀ ਦੇ ਵਿੱਚ ਹਰੀਓਮ ਸੀਗਾ, ਜਿਹਨੂੰ ਕੁੱਟਿਆ ਗਿਆ, ਕਹਿੰਦੇ ਚੋਰ ਹੈ। ਅਗਰ ਉਹ ਚੋਰ ਹੈ ਤਾਂ ਉਹਨੂੰ ਪੁਲਿਸ ਸਟੇਸ਼ਨ ਫੜਾਇਆ ਜਾਣਾ ਚਾਹੀਦਾ ਹੈ, ਨਾ ਕਿ ਉਹਨੂੰ ਕੁੱਟ ਮਾਰ ਕੇ ਮਰਨ ਵਾਸਤੇ ਉੱਥੇ ਛੱਡ ਦੇਣਾ ਚਾਹੀਦਾ ਹੈ। ਇਹ ਐਸੀਆਂ ਘਟਨਾਕ੍ਰਮ, ਇਹ ਗਰੀਬ ਵਿਅਕਤੀ ਨਾਲ ਕਿਉਂ ਜ਼ਿਆਦਤੀ ਹੋ ਰਹੀ ਹੈ? ਚੋਰ ਅਗਰ ਚੋਰ ਹੈ ਤਾਂ ਉਹਨੂੰ ਫੜਾ ਦੇਣਾ ਚਾਹੀਦਾ ਪੁਲਿਸ ਸਟੇਸ਼ਨ ਦੇ ਵਿੱਚ। ਜੇ ਵਾਈ ਪੂਰਨ ਸਿੰਘ ਕੁਮਾਰ ਜੇ ਸੁਰੱਖਿਅਤ ਨਹੀਂ ਹੈ, ਜੇ ਪੰਜਾਬ ਦਾ, ਹਰਿਆਣਾ ਦਾ ADGP, ਤਾਂ ਮੈਨੂੰ ਲੱਗਦਾ ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਔਰ ਠੀਕ ਕਿਹਾ ਚੰਨੀ ਸਾਹਿਬ ਨੇ, ਇਹ ਬੇਸਿਕਲੀ ਜਾਣ ਬੁੱਝ ਕੇ ਕੀਤਾ ਜਾ ਰਿਹਾ ਦੇਸ਼ ਦੇ ਅੰਦਰ BJP ਸਰਕਾਰ ਦੁਆਰਾ। ਇਹ ਪੋਲਰਾਈਜੇਸ਼ਨ ਦੀ ਰਾਜਨੀਤੀ ਕਰ ਰਹੀ ਹੈ BJP ਸਰਕਾਰ, ਕਿਉਂਕਿ ਦੇਸ਼ ਦੇ ਅੰਦਰ ਕੋਈ ਕੰਮ ਤਾਂ ਕੀਤਾ ਨਹੀਂ। ਜੋ ਦੇਸ਼ ਦੇ ਹਾਲਾਤ ਨੇ, ਦੇਸ਼ ਦੇ ਅੰਦਰ ਪੋਲਰਾਈਜੇਸ਼ਨ ਕਰਕੇ, ਧਰਮਾਂ ਦੇ ਨਾਮ ਤੇ ਲੋਕਾਂ ਨੂੰ ਵੰਡ ਕੇ, ਜਾਤੀਆਂ ਦੇ ਨਾਮ ਤੇ ਵੰਡ ਕੇ BJP ਆਪਣਾ ਵੋਟ ਦੇ ਡੱਬੇ ਭਰਦੀ ਹੈ, ਕੰਮ ਦੇ ਆਧਾਰ ਤੇ ਨਹੀਂ, ਜਾਂ ਵੋਟ ਚੋਰੀ ਕਰ ਲੈਂਦੀ ਹੈ। ਸੋ ਇਸੇ ਜਾਣਬੁੱਝ ਕੇ, ਇਹ ਅਚਨਚੇਤ ਗ੍ਰਹਿ ਮੰਤਰੀ ਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਨਹੀਂ ਹਨ। ਇਹ ਬੜੀ ਸੋਚੀ ਸਾਚੀ ਸਮਝ ਦੇ ਨਾਲ ਦੇਸ਼ ਦੇ ਗ੍ਰਹਿ ਮੰਤਰੀ ਨੇ ਰਾਜ ਸਭਾ 'ਚ ਬਿਆਨ ਦਿੱਤਾ, "क्या अंबेडकर अंबेडकर लगा रखी है, इतनी बार अगर भगवान का नाम लेते तो स्वर्ग में चले जाते।" ਇਹ ਕਿਉਂ? ਇਹਦਾ ਕਾਰਨ ਹੈ ਕਿ ਰਾਹੁਲ ਗਾਂਧੀ ਲਾਲ ਕਿਤਾਬ ਕਨਸਟੀਟਿਊਸ਼ਨ ਦੀ ਲੈ ਕੇ ਕਸਮ ਖਾਂਦਾ ਹੈ ਤੇ ਨਾਲ ਚੱਲਦਾ ਹੈ ਲੈ ਕੇ। ਦੇਸ਼ ਦਾ ਇਸ ਵਾਰੀ ਉਪ ਰਾਸ਼ਟਰਪਤੀ ਦਾ ਜਿਹੜਾ ਚੁਣਾਵ ਸੀ, ਜਿਹੜਾ ਵਿਅਕਤੀ ਹਮੇਸ਼ਾ ਕਨਸਟੀਟਿਊਸ਼ਨ ਦੀ ਕਿਤਾਬ ਜੇਬ 'ਚ ਰੱਖਦਾ ਸੀ, ਉਸ ਨੂੰ ਅਸੀਂ ਆਪਣਾ ਉਮੀਦਵਾਰ ਬਣਾਇਆ। ਬੇਸਿਕਲੀ ਸਿੱਧੀ ਸਿੱਧੀ ਜਦੋਂ ਅਸੀਂ ਕਿਹਾ "ਅਬ ਕੀ ਬਾਰ 400 ਪਾਰ", ਤੇ ਅਸੀਂ ਕਿਹਾ ਕਿ ਨਹੀਂ, ਸੰਵਿਧਾਨ ਬਚਾਉਣਾ ਹੈ, ਸੰਵਿਧਾਨ ਬਚਾਉਣਾ ਹੈ। ਉਹ ਸੰਵਿਧਾਨ ਤੇ ਚੋਟ ਹੈ। ਮਨੁਸਮ੍ਰਿਤੀ ਜਿਹੜਾ ਕਨਸਟੀਟਿਊਸ਼ਨ ਆਫ RSS ਹੈ, ਜਿਹਨੂੰ ਬੀਜੇਪੀ ਮੰਨਦੀ ਹੈ, ਇਹ ਤਾਂ ਮਜਬੂਰਨ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਮੰਨ ਰਹੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਦੇਸ਼ ਦਾ ਦਲਿਤ, ਦੇਸ਼ ਦੇ ਲੋਕ ਤੇ ਕਾਂਗਰਸ ਪਾਰਟੀ ਜਦ ਤੱਕ ਜਿੰਦਾ ਹੈ, ਅਸੀਂ ਦੇਸ਼ ਦਾ ਸੰਵਿਧਾਨ ਤੇ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਨੂੰ ਪਰੇ ਨਹੀਂ ਕਰ ਸਕਦੇ। ਅਦਰਵਾਈਜ਼ ਇਸ ਤਰ੍ਹਾਂ ਦੀਆਂ ਜ਼ਿਆਦਤੀਆਂ, ਧੱਕੇ, ਇਸ ਤਰ੍ਹਾਂ ਦਾ ਮਾਹੌਲ, ਔਰ ਇਹ ਕਦੇ ਨਹੀਂ ਹੋਇਆ। ਦੇਸ਼ ਪੰਜਾਬ ਦੇ ਅੰਦਰ ਅੱਤਵਾਦ ਰਿਹਾ, ਲੇਕਿਨ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਸੰਵਿਧਾਨ ਦੇ ਨਿਰਮਾਤਾ ਦੀ ਸੰਵਿਧਾਨ ਵਾਲੇ ਦਿਨ ਤੋੜਨ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ ਜ਼ਿੰਦਗੀ 'ਚ। ਟੈਰੋਰਿਜ਼ਮ ਰਿਹਾ, ਬੰਬ ਬਲਾਸਟ ਹੋਏ। ਇਹ ਕੌਣ? ਇਹਦੇ ਪਿੱਛੇ ਖੋਜਣ ਦੀ ਲੋੜ ਹੈ। ਇਹ ਏਜੰਸੀਆਂ ਦਾ ਕੰਮ ਹੈ ਜਿਹੜੇ ਮੇਰੇ ਪੰਜਾਬ ਨੂੰ ਤੇ ਪੂਰੇ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ। ਇਹ ਵਾਈ ਪੂਰਨ ਕੁਮਾਰ ਤਾਂ ਇੱਕ ਹਾਈਲਾਈਟ ਹੋ ਗਿਆ ਕਿੱਸਾ, ਜਾਂ ਹਰੀਓਮ ਨੇ ਤਾਂ ਦਮ ਤੋੜਦੇ ਵਕਤ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਨਾਮ ਲੈ ਲਿਆ, ਇਸ ਕਰਕੇ ਇਹ ਹੋ ਗਏ। ਲੇਕਿਨ ਐਸੇ ਪਤਾ ਨਹੀਂ ਕਿੰਨੇ ਕੁ ਹੋਰ ਅਤਿਆਚਾਰ ਹੋ ਰਹੇ। ਔਰ ਮਨੂ ਸਮ੍ਰਿਤੀ ਕਹਿੰਦੀ ਹੈ ਛੂਆਛੂਤ ਦੀ ਰਾਜਨੀਤੀ, ਉਹਦੇ ਚ ਲਿਖਿਆ ਦਲਿਤਾਂ ਬਾਰੇ, ਉਹਨਾਂ ਦੇ ਨਾਲ ਜਿਸ ਤਰੀਕੇ ਦਾ ਡਿਸਕ੍ਰਿਮੀਨੇਸ਼ਨ ਕੀਤਾ ਉਹ ਹੈਗਾ। ਸੋ ਇਸ ਕਰਕੇ ਅੱਜ ਦੇ ਇਸ ਘਟਨਾਕ੍ਰਮ ਬਾਰੇ ਜੋ ਚੰਨੀ ਸਾਹਿਬ ਨੇ ਔਰ ਜੋ ਹੋਇਆ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ, ਮੁਕੰਮਲ ਜਾਂਚ ਮੰਗਦੇ ਹਾਂ, ਦੋਸ਼ੀਆਂ ਦੇ ਖਿਲਾਫ ਕਾਰਵਾਈ ਮੰਗਦੇ ਹਾਂ। ਔਰ ਇਸ ਦੇ ਖਿਲਾਫ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਲੋਕ, ਕਿਉਂਕਿ ਕਿਸੇ ਵਿਅਕਤੀ ਨਾਲ ਕਾਂਗਰਸ ਬੇਸ਼ੱਕ ਸੱਤਾ ਸਰਕਾਰ ਚੋਂ ਬਾਹਰ ਹੈ, ਲੇਕਿਨ ਚਾਹੇ ਹੋਰ 10 ਸਾਲ ਬਾਹਰ ਰਵੇ ਦੇਸ਼ ਦੇ ਅੰਦਰ, ਲੇਕਿਨ ਅਸੀਂ ਇਸ ਦੇਸ਼ ਨੂੰ ਤੋੜਾਂਗੇ ਨਹੀਂ। ਨਾ ਅਸੀਂ ਤੋੜਨ ਦੀ ਰਾਜਨੀਤੀ ਕਰਦੇ ਹਾਂ, ਨਾ ਹਿੰਦੂ ਨੂੰ, ਨਾ ਸਿੱਖ ਨੂੰ, ਨਾ ਮੁਸਲਮਾਨ ਨੂੰ, ਨਾ ਦਲਿਤ ਨੂੰ, ਨਾ ਆਦੀਵਾਸੀ ਨੂੰ। ਅਸੀਂ ਇਹਨਾਂ ਨੂੰ ਆਪਸ ਵਿੱਚ ਵੰਡ ਕੇ ਰਾਜਨੀਤੀ ਇਸ ਦੇਸ਼ ਦੀ ਨਹੀਂ ਕਰਨਾ ਚਾਹੁੰਦੇ। ਇਹ ਮੇਰੇ ਲੀਡਰ ਦੀ ਸੋਚ ਹੈ। ਮੈਂ ਇਹਦੇ ਤੇ ਵਿਚਾਰ ਕੀਤਾ ਰਾਹੁਲ ਜੀ ਨਾਲ। ਕਈ ਵਾਰੀ ਧਰਮ ਦੀ ਗੱਲ ਕਰਦੇ ਆ ਕਿ ਇਦਾਂ ਕਰ ਰਹੀ ਹੈ ਬੀਜੇਪੀ, ਉਹ ਕਹਿੰਦਾ ਨਾ, ये देश मेरे पूर्वजों ने और कांग्रेस के लोगों ने और देश के लोगों ने अपने जान की कुर्बानी देके बनाया है। मैं इसको धर्म के नाम पर, जाति के नाम पर प्रधानमंत्री का पद पाने के लिए राजा ये कभी कांग्रेस पार्टी नहीं कर सकती। ਤੇ ਸਾਡਾ ਤਾਂ ਨਾਰਾ ਵੀ ਇਹ ਸੀ, ना जात पर ना पात पर, मोहर लगेगी हाथ पर।
ਸੋ ਅਸੀਂ ਇਸ ਦੀ ਨਿੰਦਾ ਕਰਦੇ ਹਾਂ, ਬੜਾ ਸਾਨੂੰ ਇਸ ਗੱਲ ਦਾ ਦੁੱਖ ਹੈ ਔਰ ਕਾਂਗਰਸ ਪਾਰਟੀ ਇਸ ਮੁੱਦੇ ਤੇ ਪੂਰੇ ਪੰਜਾਬ ਭਰ ਦੇ ਵਿੱਚ ਕੱਲ੍ਹ ਨੂੰ ਹਰ ਜ਼ਿਲ੍ਹੇ ਹੈੱਡਕੁਆਟਰ ਤੇ ਅਸੀਂ ਕੈਂਡਲ ਮਾਰਚ ਕਰਾਂਗੇ ਔਰ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕਰਾਂਗੇ। ਔਰ ਅੱਜ ਉਹਨਾਂ ਦੇ ਘਰ ਵੀ ਅਸੀਂ ਇਸ ਤੋਂ ਬਾਅਦ, ਕੱਲ੍ਹ ਚੰਨੀ ਸਾਹਿਬ ਗਏ ਸੀ, ਡੈਨੀ ਜੀ ਗਏ ਸੀ, ਮੈਂ ਜਾ ਕੇ ਆਵਾਂਗਾ। ਕੋਈ ਡੈਨੀ ਜੀ ਕਹਿਣਾ ਚਾਹੁੰਦੇ?
ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਚੰਨੀ ਸਾਹਿਬ, ਦਾਲਵੀ ਸਾਹਿਬ, ਕੁਲਦੀਪ ਵੈਦ ਜੀ ਔਰ ਪ੍ਰੈਸ ਦੇ ਸਾਰੇ ਸਾਡੇ ਸਾਥੀ ਸਾਹਿਬਾਨ, ਬਹੁਤ ਹੀ ਪੀੜਾਦਾਇਕ, ਦੁਖਦਾਇਕ ਖਬਰ ਹੈ, ਘਟਨਾ ਜਿਹੜੀ ਇਹ ਸਾਹਮਣੇ ਨਿਕਲ ਕੇ ਆਈ ਹੈ ਏਡੀਜੀਪੀ ਸਾਹਿਬ ਵਾਲੀ। ਔਰ ਇਸ ਦੇ ਘਟਨਾ ਨੇ, ਸ਼ਰਮਨਾਕ ਘਟਨਾ ਨੇ ਸਮੁੱਚੀ ਮਾਨਵਤਾ ਦਾ ਜਿਹੜਾ ਹੈ ਉਹ ਸਿਰ ਨੀਵਾਂ ਕੀਤਾ ਹੈ, ਸ਼ਰਮਸਾਰ ਕੀਤਾ ਹੈ, ਜਿਸ ਦੀ ਜਿੰਨੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਜਾਵੇ ਓਨੀ ਘੱਟ ਹੈ। ਜਿੱਥੇ ਇਹ ਘਟਨਾ ਨੇ ਸਿਰ ਨੀਵਾਂ ਕੀਤਾ ਹੈ, ਮਾਨਵਤਾ ਨੂੰ ਸ਼ਰਮਸਾਰ ਕੀਤਾ ਹੈ, ਉਸ ਦੇ ਨਾਲ ਨਾਲ ਜਿਸ ਤਰ੍ਹਾਂ ਸਤਿਕਾਰਯੋਗ ਪ੍ਰਧਾਨ ਜੀ ਔਰ ਚੰਨੀ ਸਾਹਿਬ ਨੇ ਦੱਸਿਆ ਹੈ, ਜਿਹੜੀਆਂ ਬਾਕੀ ਦੀਆਂ ਦੋ ਘਟਨਾਵਾਂ ਨੇ, ਚਾਹੇ ਉਹ ਰਾਏਬਰੇਲੀ ਵਾਲੀ ਹੈ, ਚਾਹੇ ਉਹ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਉਹਨਾਂ ਦੇ ਉੱਪਰ ਜਿਹੜਾ ਜੁੱਤਾ ਸਿੱਟ ਕੇ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਹੈ, ਉਸ ਨੇ ਹਰ ਉਸ ਇਨਸਾਨ ਨੂੰ ਸ਼ਰਮਸਾਰ ਕੀਤਾ ਜਿਹੜਾ ਇਸ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦਾ ਹੈ। ਔਰ ਅੱਜ ਵੱਡੇ ਪ੍ਰਸ਼ਨ, ਵੱਡੇ ਸਵਾਲ ਜਿਹੜੇ ਹੈ ਅੱਜ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਦੇ ਉੱਪਰ ਖੜੇ ਹੋ ਰਹੇ ਹੈ ਕਿ ਅਗਰ ਇਹੋ ਸੋਚ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ ਕਿ ਉਹ ਗਰੀਬ ਦਲਿਤ ਪਰਿਵਾਰ ਦੇ ਵਿੱਚ ਇੱਕ ਜਨਮੇ ਆਫੀਸਰ, ਜਿਨ੍ਹਾਂ ਨੂੰ ਸੰਘਰਸ਼ ਕਰਕੇ ਉਸ ਟੌਪ ਪੋਸਟ ਤੱਕ ਪਹੁੰਚਣਾ ਪਿਆ ਔਰ ਫਿਰ ਉਹਨਾਂ ਨੂੰ ਇਹ ਘਟਨਾ ਦੇ ਆਪਣੇ ਜਿਹੜੇ ਹੈ ਉਹਦੇ ਵਾਸਤੇ ਏਡਾ ਵੱਡਾ ਕਦਮ ਉਠਾਉਣਾ ਪਿਆ, ਜੀਵਨ ਲੀਲਾ ਸਮਾਪਤ ਕਰਨੀ ਪਈ। ਅੱਜ ਅਗਰ ਐਸੇ ਪਾਵਰਫੁਲ ਲੋਕ ਜਿਹੜੇ ਟੌਪ ਪੋਸਟ ਤੇ ਬੈਠੇ ਹੈ, ਉਹਨਾਂ ਨੂੰ ਵੀ ਇਨਸਾਫ ਲੈਣ ਵਾਸਤੇ ਇੰਨਾ ਸੰਘਰਸ਼ ਔਰ ਜਦੋਜਹਿਦ ਕਰਨੀ ਪੈ ਰਹੀ ਹੈ, ਤਾਂ ਫਿਰ ਇਸ ਦੇਸ਼ ਦੇ ਵਿੱਚ ਦਲਿਤ ਦਾ ਹਾਲ ਕੀ ਹੈ? ਅੱਜ ਇਹ ਬੀਜੇਪੀ ਦੀ ਸਰਕਾਰ ਜਿਹੜੀ ਤਸਵੀਰ ਹੈ ਮੂੰਹੋਂ ਬੋਲ ਰਹੀ ਹੈ। ਇਸ ਤੋਂ ਇੱਕ ਕਦਮ ਅੱਗੇ ਹੋਰ ਮੈਂ ਜਾ ਕੇ ਗੱਲ ਕਰਾਂ ਤੇ ਜਿਹੜੀ ਨਵੇਂ ਸਾਲ ਦੀ ਸ਼ੁਰੂਆਤ ਸੀ, ਨਵੇਂ ਸਾਲ ਦੀ ਸਵੇਰ ਸੀ, 26 ਜਨਵਰੀ 2025, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਬੜੀ ਸ਼ਰਧਾ, ਪਿਆਰ ਤੇ ਸਤਿਕਾਰ ਦੇ ਨਾਲ ਯਾਦ ਕੀਤਾ ਜਾ ਰਿਹਾ ਸੀ। ਗਣਤੰਤਰ ਦਿਵਸ ਸੀਗਾ, ਰਿਪਬਲਿਕ ਡੇ ਆਫ ਇੰਡੀਆ। ਭਾਰਤ ਦੇ ਅੰਦਰ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਾਬਾ ਸਾਹਿਬ ਨੂੰ ਸਤਿਕਾਰ ਭੇਟ ਕੀਤਾ ਜਾ ਰਿਹਾ ਸੀਗਾ। ਉਸ ਦਿਨ ਸੱਚਖੰਡ ਦੀ ਉਹ ਪਾਵਨ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਚੜ੍ਹ ਕੇ ਇੱਕ ਵਿਅਕਤੀ ਵੱਲੋਂ ਜਿਸ ਤਰੀਕੇ ਦੇ ਨਾਲ ਹਮਲਾ ਬੁੱਤ ਤੇ ਕਰਕੇ ਉਸ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਸਮੁੱਚੇ ਦਲਿਤ ਆਵਾਮ ਦੇ ਲੋਕ ਜਿਹੜੇ, ਹਰ ਉਹ ਲੋਕ ਜਿਹੜੇ ਸਭ ਭਾਰਤ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹੈ, ਉਹਨਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਗਏ, ਉਹਨਾਂ ਦੀ ਆਤਮਾ ਨੂੰ ਝੰਜੋੜਨ ਦਾ ਕੰਮ ਕੀਤਾ ਗਿਆ। ਤਾਂ ਸਤਿਕਾਰਯੋਗ ਸਾਰੇ ਸਾਥੀ ਬੈਠੇ, ਮੈਂ ਇੰਨੀ ਗੱਲ ਕਹਿਣੀ ਚਾਹਾਂਗਾ ਕਿ ਚਾਹੇ ਉਹ BJP ਸਰਕਾਰ ਹੈ, ਚਾਹੇ ਉਹ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਠੀਕ 26 ਜਨਵਰੀ ਤੋਂ ਬਾਅਦ 10-15 ਦਿਨ ਦੇ ਬਾਅਦ ਬਠਿੰਡਾ ਦਾ ਪਿੰਡ ਦਾਨ ਸਿੰਘ ਵਾਲਾ, ਉੱਥੋਂ ਦਾ ਇੱਕ ਗਰੀਬ ਪਰਿਵਾਰ ਸੀਗੇ ਜਿਨ੍ਹਾਂ ਦੇ 10 ਘਰ ਸੀਗੇ, ਜਲਾ ਕੇ ਤੇ ਅੱਗ ਦੇ ਰਾਖ ਦੇ ਹਵਾਲੇ ਕਰ ਦਿੱਤੇ ਗਏ। ਕਾਰਨ ਸਿਰਫ ਇੰਨਾ ਸੀਗਾ ਕਿ ਉਹਨਾਂ ਦਲਿਤ ਪਰਿਵਾਰਾਂ ਨੇ ਇੰਨੀ ਆਵਾਜ਼ ਚੱਕੀ ਸੀ ਕਿ ਸਾਡੇ ਘਰਾਂ ਦੇ ਲਾਗੇ ਆ ਕੇ ਨਸ਼ਾ ਨਾ ਵੰਡਿਆ ਜਾਵੇ। ਸੋ ਅੱਜ National Commission of India, Scheduled Caste Commission of India ਦੀ ਜਿਹੜੀ ਰਿਪੋਰਟ ਵੀ ਹੈ, ਪੰਜਾਬ ਨੂੰ ਵਿਸ਼ੇਸ਼ ਤੌਰ ਤੇ ਲੈ ਕੇ, ਜੋ ਬੇਹੱਦ ਚਿੰਤਾਜਨਕ ਹੈ, ਜਿਹਦੇ ਵਿੱਚ ਉਹ ਦਲਿਤ ਭਾਈਚਾਰੇ ਦੇ ਉੱਪਰ ਵੱਧ ਰਹੇ ਅਤਿਆਚਾਰ ਦੀ ਗੱਲਾਂ ਕਰ ਰਹੇ, ਔਰ ਉਹ ਨੈਸ਼ਨਲ SC commission ਜਿਹੜਾ ਹੈ, ਉਹ ਇਸ ਗੱਲ ਨੂੰ ਲੈ ਕੇ ਚਿੰਤਾ ਪ੍ਰਗਟ ਕਰਦਾ ਕਿ ਅੱਜ ਪੰਜਾਬ ਦੇ ਵਿੱਚ ਅਗਰ ਸਾਡਾ ਡ੍ਰੌਪ ਆਊਟ ਜਿਹੜੀ ਵਧਦਾ ਪਿਆ ਲਿਟਰੇਸੀ ਦੇ ਅੰਦਰ, ਤੇ ਇੱਥੇ 35% ਆਬਾਦੀ ਦਲਿਤ ਭਾਈਚਾਰੇ ਦੀ ਹੈ, ਫਿਰ ਉਹ ਕੱਲਾ ਦਲਿਤ ਭਾਈਚਾਰੇ ਦੇ ਲਿਟਰੇਸੀ ਰੇਟ ਤੇ ਸਵਾਲ ਨਹੀਂ ਖੜੇ ਹੋ ਰਹੇ, ਫਿਰ ਪੰਜਾਬ ਸਮੁੱਚੇ ਦਾ ਜਿਹੜਾ ਲਿਟਰੇਸੀ ਰੇਟ ਹੈ ਉਹ ਗਿਰਦਾ ਪਿਆ ਹੈ, ਅਤਿਆਚਾਰ ਦੇ ਐਟਰੋਸਿਟੀ ਕੇਸਿਸ ਦੇ ਵਿੱਚ ਵਾਧਾ ਹੋ ਰਿਹਾ ਹੈ। ਸੋ ਮੈਂ ਜ਼ਿਆਦਾ ਨਾ ਬੋਲਦਾ ਹੈ, ਇੰਨੀ ਗੱਲ ਨੂੰ ਦੁਹਰਾਉਣਾ ਚਾਹੁੰਦਾ ਕਿ ਅੱਜ ਇਸ ਘਟਨਾ ਦੇ ਉੱਪਰ ਕਾਂਗਰਸ ਪਾਰਟੀ ਦਾ ਸਟੈਂਡ ਪੂਰਾ ਸਪਸ਼ਟ ਔਰ ਕਲੀਅਰ ਹੈ। ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਪਰਿਵਾਰ ਦੇ ਨਾਲ ਸਮੇਤ ਸਮੁੱਚੀ ਕਾਂਗਰਸ ਪਾਰਟੀ ਚਟਾਨ ਵਾਂਗ ਖੜੀ ਹੈ, ਔਰ ਸਾਡੇ ਅਧਿਅਕਸ਼ ਰਾਜਾ ਵੜਿੰਗ ਜੀ ਔਰ ਡਾਲਵੀ ਸਾਹਿਬ, ਇਹਨਾਂ ਨਾਲ ਅਸੀਂ ਇਸ ਅਗਵਾਈ ਜਿਹੜੀ ਹੈ ਪੰਜਾਬ ਦੇ ਅੰਦਰ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਉਲੀਕਾਂਗੇ। ਔਰ ਇਹ ਵਾਈ ਪੂਰਨ ਕੁਮਾਰ ਜੀ ਦਾ ਪਰਿਵਾਰ ਇਕੱਲਾ ਇਸ ਸੰਘਰਸ਼ ਦੇ ਵਿੱਚ ਨਹੀਂ ਹੈ, ਹਰ ਉਹ ਵਿਅਕਤੀ ਜੋ ਸੰਵਿਧਾਨ 'ਚ ਵਿਸ਼ਵਾਸ ਰੱਖਦਾ ਹੈ ਉਹ ਨਾਲ ਇਹਨਾਂ ਦੇ। We demand impartial, fair, speedy trial so that the culprits should be booked at the earliest and justice is being delivered at the earliest. Thank you, ਧੰਨਵਾਦ।
ਵੈਦ ਸਾਹਿਬ।
ਜਿਸ ਤਰ੍ਹਾਂ ਰਾਜਾ ਵੜਿੰਗ ਸਾਹਿਬ ਨੇ, ਚੰਨੀ ਸਾਹਿਬ ਨੇ ਤੇ ਡੈਨੀ ਸਾਹਿਬ ਨੇ ਇਸ ਸਾਰੀ ਘਟਨਾਕ੍ਰਮ ਨੂੰ ਐਕਸਪਲੇਨ ਕੀਤਾ ਹੈ, ਮੈਂ ਇੱਥੇ ਇਹ ਦੱਸਣਾ ਚਾਹੁੰਦਾ ਸਾਰੇ ਮੀਡੀਆ ਦੇ ਥਰੂ ਕਿ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਹਨਾਂ ਦੇ ਵਿੱਚ 2014 ਤੋਂ ਬਾਅਦ ਬਹੁਤ ਵਾਧਾ ਹੋਇਆ ਹੈ। ਇਹ ਜਿਹੜੀ ਮਨੂ ਸਮ੍ਰਿਤੀ ਵਾਲੀ ਸੋਚ ਵਾਲੀ BJP ਸਰਕਾਰ ਹੈ ਤੇ RSS ਵਾਲੀ ਸਰਕਾਰ ਹੈ, ਦਲਿਤ ਪਰਿਵਾਰਾਂ ਦੇ ਉੱਪਰ ਇਹ ਸਰਕਾਰ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਜਿਹੜੀਆਂ ਐਟਰੋਸਿਟੀਜ਼ ਨੇ ਉਹ ਹੋ ਰਹੀਆਂ। ਜਿੰਨੀਆਂ ਵੀ ਘਟਨਾਵਾਂ ਹੋਈਆਂ ਨੇ, ਇਹ ਅਚਾਨਚੱਕ ਨਹੀਂ ਹੋ ਗਈਆਂ, ਇਹ ਪਲੈਨਡ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਨੇ। ਚਾਹੇ ਉਹ ਸਾਡੇ ਡਾਕਟਰ BR Gavai ਸਾਹਿਬ ਦੇ ਉੱਤੇ ਜੁੱਤਾ ਸੁੱਟਣ ਵਾਲੀ ਘਟਨਾ ਹੋਵੇ, ਰੀਸੈਂਟਲੀ ਜਿਹੜਾ ਹੁਣ ਸ਼੍ਰੀ ਪੂਰਨ ਕੁਮਾਰ ਜੀ ਦੇ ਉੱਤੇ ਜੋ ਮੈਂ ਤਾਂ ਕਹੂੰਗਾ ਕਿ ਜ਼ਬਰਦਸਤ ਅਤਿਆਚਾਰ ਹੋਇਆ, ਉਹਨਾਂ ਨੂੰ ਮਜਬੂਰ ਹੋਣਾ ਪਿਆ ਕਿ ਵੀ ਇਹੋ ਜਿਹਾ ਜਿਹੜਾ ਐਕਸਟ੍ਰੀਮ ਜਿਹੜਾ ਸਟੈਪ ਉਹਨਾਂ ਨੂੰ ਲੈਣਾ ਪਿਆ। ਮੈਂ ਆਪ 30 ਸਾਲ ਪੀਸੀਐਸ ਆਈਏਐਸ ਦੀ ਨੌਕਰੀ 'ਚ ਰਿਹਾ। ਅਸੀਂ ਵੀ ਵੇਖਿਆ ਹੈ ਕਿ ਬੜੀਆਂ ਥਾਵਾਂ ਦੇ ਉੱਤੇ ਜਿਹੜੇ ਸਾਡੇ ਸੀਨੀਅਰਸ ਦੂਜੀਆਂ ਆਪਣੀਆਂ ਦਾ ਸੋ ਕਾਲਡ ਹਾਈ ਕਾਸਟ ਵਾਲੇ ਨੇ, ਉਹ ਇਹ ਚੀਜ਼ਾਂ ਨੂੰ ਸਾਡੇ ਲੋਕਾਂ ਨੂੰ ਰਿਅਲਾਈਜ਼ ਕਰਾਉਂਦੇ ਨੇ। ਇਹ ਬਹੁਤ ਮਾੜੀ ਗੱਲ ਹੈ। ਜਿੱਦਾਂ ਰਾਜਾ ਵੜਿੰਗ ਸਾਹਿਬ ਨੇ ਕਿਹਾ ਕਿ ਕਨਸਟੀਟਿਊਸ਼ਨ ਦੀ ਗੱਲ ਕੀਤੀ ਹੈ, ਮੈਂ ਇੱਥੇ ਤੁਹਾਡੇ ਥਰੂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅਗਰ ਅੱਜ ਹਿੰਦੁਸਤਾਨ ਇਕੱਠਾ ਆ ਤੇ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਕਨਸਟੀਟਿਊਸ਼ਨ ਕਰਕੇ ਇਕੱਠਾ ਆ। ਜੇ ਕਿਤੇ ਇਹ ਕਨਸਟੀਟਿਊਸ਼ਨ ਨਾ ਹੁੰਦਾ ਤੇ ਸ਼ਾਇਦ ਮੈਂ ਸਮਝਦਾ ਜੋ ਬੀਜੇਪੀ ਤੇ ਆਰਐਸਐਸ ਦੀ ਸੋਚ ਆ ਮਨੂ ਸਮ੍ਰਿਤੀ ਵਾਲੀ, ਇਹ ਸ਼ਾਇਦ ਸਾਡਾ ਜਿਹੜਾ ਮੁਲਕ ਹੈ ਐਜ਼ it is ਨਾ ਰਵੇ। ਤੋ ਇਹ ਜਿਹੜੀਆਂ ਵੀ ਘਟਨਾਵਾਂ ਹੋ ਰਹੀਆਂ ਨੇ, ਬਹੁਤ ਸ਼ਰਮਨਾਕ ਘਟਨਾਵਾਂ ਨੇ, ਇਹਨਾਂ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਕੱਲ ਰਾਹੁਲ ਜੀ ਦੇ ਆਦੇਸ਼ ਮੁਤਾਬਕ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਆਦੇਸ਼ ਮੁਤਾਬਕ ਐਸਸੀ ਡਿਪਾਰਟਮੈਂਟ ਪੰਜਾਬ ਨੇ ਯੈਸਟਰਡੇ ਅਸੀਂ ਸਾਰੇ ਡਿਪਟੀ ਕਮਿਸ਼ਨਰਸ ਨੂੰ ਮੰਗ ਪੱਤਰ ਵੀ ਦਿੱਤਾ ਸੀ ਤੇ ਧਰਨੇ ਵੀ ਦਿੱਤੇ ਸੀ। ਜੋ ਵੀ ਆਦੇਸ਼ ਰਾਜਾ ਵੜਿੰਗ ਸਾਹਿਬ ਹੁਣ ਦੇ ਰਹੇ ਨੇ, ਚੰਨੀ ਸਾਹਿਬ ਦੇ ਰਹੇ ਨੇ ਕਿ ਕੱਲ ਅਸੀਂ ਸਾਰੇ ਪੰਜਾਬ ਦੇ ਵਿੱਚ ਕੈਂਡਲ ਮਾਰਚ ਕਰਨਾ ਹੈ, ਅਸੀਂ ਐਜ਼ it ਜੋ ਪ੍ਰੋਗਰਾਮ ਕਾਂਗਰਸ ਪਾਰਟੀ ਦੇ ਰਹੀ ਹੈ, ਅਸੀਂ ਉਹਨੂੰ ਲਾਗੂ ਕਰਾਂਗੇ। ਧੰਨਵਾਦ।
ਹਾਂਜੀ, ਹੋਰ ਕੁਝ? Thank you so much.
ਜਿਹੜੀ ਡਿਮਾਂਡ ਹੋ ਰਹੀ ਹੈ, ਅਰੈਸਟ ਕਰਨ ਦੀ ਹੋ ਰਹੀ ਹੈ, ਪਰ ਜਿਹੜੀ ਅਰੈਸਟ ਕਰਨ ਦੀ ਡਿਮਾਂਡ ਕਰ ਰਹੇ ਹੋ ਤੁਸੀਂ ਵੀ, ਵੈਸੇ ਪਰਿਵਾਰ ਵੀ ਕਰ ਰਿਹਾ ਹੈ, ਪਰ ਡੀਜੀਪੀ ਨੂੰ ਛੁੱਟੀ ਤੇ ਭੇਜਣ ਦੀ ਗੱਲਬਾਤ ਚੱਲ ਰਹੀ ਹੈ।
ਹਾਂਜੀ।
ਡੀਜੀਪੀ ਨੂੰ ਛੁੱਟੀ ਭੇਜ ਕੇ ਕਿਸੇ ਹੋਰ ਨੂੰ ਡੀਜੀਪੀ ਬਣਾ ਦਿੱਤਾ ਜਾਵੇ, ਤੁਸੀਂ ਇਹਨੂੰ ਐਕਸੈਪਟ ਕਰਦੇ ਹੋ?
ਦੇਖੋ ਜੀ, ਗੱਲ ਇਹ ਹੈ, ਪਰਿਵਾਰ ਦੀ ਇਹ ਡਿਮਾਂਡ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨੂੰ ਜੋ ਬਣਦੀ ਕਾਰਵਾਈ ਕਿਸੇ ਆਮ ਵਿਅਕਤੀ ਤੇ ਹੁੰਦੀ ਹੈ, ਉਹੀ ਡੀਜੀਪੀ ਤੇ ਹੋਣੀ ਚਾਹੀਦੀ ਹੈ। ਸੋ ਅਸੀਂ ਕਿਵੇਂ ਐਕਸੈਪਟ ਕਰਾਂਗੇ ਇਹ ਗੱਲ? ਰਹੀ ਗੱਲ, ਅਸੀਂ ਤਾਂ ਪਰਿਵਾਰ ਦੇ ਨਾਲ ਖੜੇ ਹਾਂ ਚਟਾਨ ਦੇ ਵਾਂਗ, ਤੇ ਸਜ਼ਾ ਜਿਸ ਧਾਰਾ ਦੇ ਮੁਤਾਬਕ ਜੋ ਸਜ਼ਾ ਮਿਲਣੀ ਚਾਹੀਦੀ।